ਕੀ ਤੁਸੀਂ ਵੀ ਉਮੀਦਾਂ ਵਿੱਚ ਜੀ ਰਹੇ ਹੋ, ਜਿੱਥੇ ਹਰ ਰੋਜ਼ ਨਵੀਂ ਉਮੀਦ ਪਰ ਕੋਈ ਨਵੀਂ ਖੁਸ਼ੀ ਨਹੀਂ? ਓਸ਼ੋ ਕਹਿੰਦੇ ਨੇ, ਉਮੀਦ ਨਹੀਂ, ਸੱਚਾਈ ਜੀਵਨ ਬਦਲਦੀ ਹੈ। ਉਮੀਦਾਂ ਦੇ ਸੁਪਨੇ ਵੇਖਣੇ ਤਾਂ ਬਹੁਤ ਆਸਾਨ ਨੇ, ਪਰ ਅ, ਕਦੇ ਸੋਚਿਆ ਹੈ ਕਿ ਇਹ ਸਾਨੂੰ ਆਖਿਰ ਲੈ ਕਿੱਥੇ ਜਾਂਦੇ ਨੇ? ਆਓ ਜਾਣੀਏ ਓਸ਼ੋ ਦੇ ਵਿਚਾਰ ਜੋ ਉਮੀਦ ਦੇ ਇਸ ਜਾਲ ਨੂੰ ਚੀਰ ਦਿੰਦੇ ਨੇ। ਜਦ ਮੁਰਗਾ ਬਾਂਗ ਦਿੰਦਾ ਹੈ ਤਾਂ ਸੂਰਜ ਚੜ੍ਹਦਾ ਹੈ। ਪਰ ਕੀ ਇਹ ਸੱਚ ਹੈ ਜਾਂ ਫਿਰ ਸਿਰਫ ਇੱਕ ਭਰਮ? ਸੁ ਸੁਬੇ ਇਹ ਚਰਚਾ ਸ਼ਾਇਦ ਸਾਡੀ ਸੋਚ ਨੂੰ ਹਿਲਾ ਕੇ ਰੱਖ ਦੇਵੇ। ਤੇ ਸੰਨਿਆਸ, ਇਹਦਾ ਮਤਲਬ ਸੰਸਾਰ ਛੱਡਣਾ ਨਹੀਂ ਨਹੀਂ ਬਲਕਿ ਜੀਵਨ ਨੂੰ ਇੱਕ ਨਵੇਂ ਤਰੀਕੇ ਨਾਲ ਜੀਣਾ। ਆਓ ਅੱਜ ਓਸ਼ੋ ਦੀਆਂ ਅੱਖਾਂ ਰਾਹੀਂ ਸੱਚਾਈ ਨੂੰ ਵੇਖਣ ਦੀ ਕੋਸ਼ਿਸ਼ ਕਰੀਏ। ਅੱਜ ਅਸੀਂ ਓਸ਼ੋ ਦੇ ਪ੍ਰਵਚਨਾਂ ਦੇ ਆਧਾਰ ਤੇ ਸਮਝਾਂਗੇ ਕਿ ਕਿਵੇਂ ਆਸ਼ਾ ਯਾਨੀ ਉਮੀਦ ਇੱਕ ਭਰਮ ਹੈ ਤੇ ਕਿਉਂ ਵਰਤਮਾਨ ਦੀ ਸੱਚਾਈ ਵਿੱਚ ਜੀਣਾ ਹੀ ਅ- ਅਸਲ ਮਹੱਤਵ ਰੱਖਦਾ ਹੈ। ਦੇਖੋ, ਓਸ਼ੋ ਦੇ ਅਨੁਸਾਰ ਆਸ਼ਾ ਯਾਨੀ ਉਮੀਦ ਇੱਕ ਮ੍ਰਿਗ ਤ੍ਰਿਸ਼ਨਾ ਵਾਂਗ ਹੈ, ਇੱਕ ਭੁਲੇਖਾ ਜੋ ਸਾਨੂੰ ਅਸਲੀਅਤ ਤੋਂ ਦੂਰ ਰੱਖਦਾ ਹੈ। ਜਿਵੇਂ ਉਹ ਹਿੰਦੀ ਵਿੱਚ ਕਹਿੰਦੇ ਨੇ, ਆਸ਼ਾ ਇੱਕ ਭ੍ਰਮ ਔਰ ਭਟਕਾਵਾ ਹੈ। ਇਹ ਸਾਨੂੰ ਬਸ ਭਵਿੱਖ 'ਚ ਉਲਝਾਈ ਰੱਖਦੀ ਹੈ ਤੇ ਵਰਤਮਾਨ ਤੋਂ ਮਤਲਬ ਤੋੜ ਦਿੰਦੀ ਹੈ। ਇਸੇ ਗੱਲ ਨੂੰ ਸਮਝਾਉਣ ਲਈ ਓਸ਼ੋ ਇੱਕ ਛਿਪਕਲੀ ਦੀ ਕਹਾਣੀ ਸੁਣਾਉਂਦੇ ਨੇ। ਬੜੀ ਦਿਲਚਸਪ ਹੈ। ਇੱਕ ਛਿਪਕਲੀ ਸੀ ਜੋ ਇਹ ਸੋਚਦੀ ਸੀ ਕਿ ਉਹ ਆਪਣੇ ਸਿਰ ਤੇ ਅ, ਪੂਰੇ ਮਹਿਲ ਦੀ ਛੱਤ ਨੂੰ ਸੰਭਾਲ ਰਹੀ ਹੈ।
ਹਾਂਜੀ।
ਤੇ ਉਹ ਹਿੱਲਣ ਤੋਂ ਵੀ ਡਰਦੀ ਸੀ ਕਿ ਕਿਤੇ ਮਹਿਲ ਗਿਰ ਨਾ ਜਾਵੇ।
ਅੱਛਾ।
ਇਹ ਕਹਾਣੀ ਦੱਸਦੀ ਹੈ ਕਿ ਕਿਵੇਂ ਅਸੀਂ ਆਪਣੀ ਝੂਠੀ ਮਹੱਤਤਾ ਦਾ ਭਰਮ ਪਾਲ ਲੈਂਦੇ ਹਾਂ, ਬਿਲਕੁਲ ਉਮੀਦ ਵਾਂਗ, ਜੋ ਸਾਨੂੰ ਇਹ ਮਹਿਸੂਸ ਕਰਾਉਂਦੀ ਹੈ ਕਿ ਸਾਡੇ ਬਿਨਾਂ ਤਾਂ ਕੁਝ ਚੱਲਣਾ ਹੀ ਨਹੀਂ।
ਹੂੰ ਬਿਲਕੁਲ। ਇਹ ਸਿਰਫ ਇੱਕ ਗਲਤਫਹਿਮੀ ਨਹੀਂ, ਮਤਲਬ ਇਹ ਸਾਡੀ ਹਉਮੈ, ਸਾਡੀ ਈਗੋ ਦੀ ਇੱਕ ਡੂੰਘੀ ਲੋੜ ਨੂੰ ਵੀ ਦਰਸਾਉਂਦਾ ਹੈ ਕਿ ਅਸੀਂ ਮਹੱਤਵਪੂਰਨ ਮਹਿਸੂਸ ਕਰਨਾ ਚਾਹੁੰਦੇ ਹਾਂ, ਭਾਵੇਂ ਉਹ ਭਾਵਨਾ ਤਰਕਹੀਣ ਹੀ ਕਿਉਂ ਨਾ ਹੋਵੇ। ਉਮੀਦ ਇਸ ਹਉਮੈ ਨੂੰ ਹੀ ਪਾਲਦੀ ਹੈ।
ਸਹੀ ਗੱਲ। ਤੇ ਇੱਕ ਹੋਰ ਕਹਾਣੀ ਹੈ ਮੁਰਗੇ ਦੀ। ਇਹ ਵੀ ਬੜੀ ਕਮਾਲ ਦੀ ਹੈ। ਇੱਕ ਬਜ਼ੁਰਗ ਔਰਤ ਸੀ, ਉਹਦਾ ਮੰਨਣਾ ਸੀ ਕਿ ਉਸਦੇ ਮੁਰਗੇ ਦੇ ਬਾਂਗ ਦੇਣ ਨਾਲ ਹੀ ਸੂਰਜ ਚੜ੍ਹਦਾ ਹੈ।
ਹਾਂਜੀ।
ਜਦੋਂ ਲੋਕਾਂ ਨੇ ਮਜ਼ਾਕ ਉਡਾਇਆ ਤਾਂ ਉਹ ਗੁੱਸੇ 'ਚ ਆ ਕੇ ਮੁਰਗੇ ਨੂੰ ਲੈ ਕੇ ਦੂਜੇ ਪਿੰਡ ਚਲੀ ਗਈ। ਉਹਨੇ ਸੋਚਿਆ, ਹੁਣ ਦੇਖਦੀ ਹਾਂ ਪਹਿਲੇ ਪਿੰਡ ਵਿੱਚ ਸੂਰਜ ਕਿਵੇਂ ਚੜ੍ਹਦਾ ਹੈ।
ਅੱਛਾ।
ਪਰ ਸੂਰਜ ਤਾਂ ਸੂਰਜ ਤਾਂ ਹਰ ਥਾਂ ਚੜ੍ਹਿਆ। ਓਸ਼ੋ ਦਾ ਇਸ਼ਾਰਾ ਬਿਲਕੁਲ ਸਾਫ਼ ਹੈ, ਆਸ਼ਾ ਸੇ ਕੁਝ ਵੀ ਨਹੀਂ ਟੰਗਾ ਹੈ, ਆਸ਼ਾ ਹੀ ਤੁਮੇਂ ਭਟਕਾ ਰਹੀ ਹੈ।
ਹੂੰ ਇੱਥੇ ਦਿਲਚਸਪ ਗੱਲ ਇਹ ਹੈ ਕਿ ਓਸ਼ੋ ਸਿਰਫ ਕਾਰਨ ਪ੍ਰਭਾਵ ਦੀ ਗਲਤੀ ਨਹੀਂ ਦੱਸ ਰਹੇ, ਉਹ ਇਸ਼ਾਰਾ ਕਰ ਰਹੇ ਨੇ ਕਿ ਕਿਵੇਂ ਉਮੀਦ ਸਾਨੂੰ ਇੱਕ ਤਰਕਹੀਣ, ਮਤਲਬ ਇੱਕ ਜਾਦੂਈ ਜਿਹੀ ਸੋਚ ਵਿੱਚ ਫਸਾ ਦਿੰਦੀ ਹੈ। ਅਸੀਂ ਘਟਨਾਵਾਂ ਨੂੰ ਆਪਣੀ ਮਰਜ਼ੀ ਨਾਲ ਜੋੜਨ ਲੱਗ ਪੈਂਦੇ ਹਾਂ ਤੇ ਅਸਲੀਅਤ ਨੂੰ ਅੱਖੋਂ ਓਹਲੇ ਕਰ ਦਿੰਦੇ ਹਾਂ।
ਹਾਂ, ਬਿਲਕੁਲ। ਤੇ ਇਸ ਦਾ ਇੱਕ ਹੋਰ ਗੰਭੀਰ ਪਹਿਲੂ ਵੀ ਹੈ।
ਓਸ਼ੋ ਕਹਿੰਦੇ ਹਨ ਕਿ ਆਸ਼ਾ ਸਾਨੂੰ ਆਪਣੇ ਅਨੁਭਵਾਂ ਤੋਂ ਸਿੱਖਣ ਹੀ ਨਹੀਂ ਦਿੰਦੀ। ਜਿਵੇਂ ਉਹ ਕਹਿੰਦੇ ਨੇ, "आशा के कारण अनुभव से तुम कुछ निचोड़ नहीं पाते ਸਾਰ।" ਮਤਲਬ ਆਸ਼ਾ ਕਰਕੇ ਅਨੁਭਵ ਦਾ ਸਾਰ, ਉਹਦਾ ਨਿਚੋੜ ਸਾਨੂੰ ਮਿਲਦਾ ਹੀ ਨਹੀਂ ਹੈ। ਅਸੀਂ ਵਾਰ-ਵਾਰ ਉਹੀ ਗਲਤੀਆਂ ਦੁਹਰਾਉਂਦੇ ਰਹਿੰਦੇ ਹਾਂ, ਖਾਸ ਕਰਕੇ ਦੇਖੋ ਰਿਸ਼ਤਿਆਂ ਵਿੱਚ।
ਹਾਂਜੀ, ਇਹ ਬਹੁਤ ਹੁੰਦਾ ਹੈ।
ਜਦੋਂ ਕੋਈ ਰਿਸ਼ਤਾ ਟੁੱਟਦਾ ਹੈ, ਅਸੀਂ ਅਕਸਰ ਦੂਜੇ ਨੂੰ ਦੋਸ਼ੀ ਠਹਿਰਾ ਦਿੰਦੇ ਹਾਂ, ਹੈ ਨਾ?
ਹੂੰ ਹੂੰ
ਅਸੀਂ ਇਹ ਨਹੀਂ ਦੇਖ ਪਾਉਂਦੇ ਕਿ ਸ਼ਾਇਦ ਸ਼ਾਇਦ ਸਮੱਸਿਆ ਸਾਡੀਆਂ ਆਪਣੀਆਂ ਉਮੀਦਾਂ ਵਿੱਚ ਹੀ ਸੀ। ਫਿਰ ਅਸੀਂ ਨਵੇਂ ਰਿਸ਼ਤੇ ਵਿੱਚ ਫਿਰ ਉਹੀ ਉਮੀਦਾਂ ਲੈ ਕੇ ਜਾਂਦੇ ਹਾਂ, ਇਹ ਸੋਚ ਕੇ ਕਿ ਇਸ ਵਾਰ ਸਭ ਠੀਕ ਹੋਵੇਗਾ। ਪਰ ਓਸ਼ੋ ਅਨੁਸਾਰ ਜਦੋਂ ਤੱਕ ਆਸ਼ਾ ਹੈ, ਉਮੀਦ ਹੈ, ਅਨੁਭਵ ਤਾਂ ਬੇਕਾਰ ਹੀ ਹੈ।
ਇਹ ਬਹੁਤ ਬਹੁਤ ਹੀ ਅਹਿਮ ਨੁਕਤਾ ਹੈ। ਜੇ ਇਸ ਨੂੰ ਥੋੜਾ ਵੱਡੇ ਪੱਧਰ ਤੇ ਦੇਖੀਏ ਤਾਂ ਓਸ਼ੋ ਉਮੀਦ ਯਾਨੀ ਆਸ਼ਾ ਅਤੇ ਨਿਰਾਸ਼ਾ, ਇਹਨਾਂ ਦੋਵਾਂ ਨੂੰ ਇੱਕੋ ਸਿੱਕੇ ਦੇ ਦੋ ਪਹਿਲੂ ਮੰਨਦੇ ਹਨ। ਉਹਨਾਂ ਦੇ ਆਪਣੇ ਸ਼ਬਦਾਂ ਵਿੱਚ, "निराशा भी आशा का ही निषेधात्मक रूप है, वह भी आशा ही है, हारी हुई।" ਮਤਲਬ ਨਿਰਾਸ਼ਾ ਵੀ ਆਸ਼ਾ ਦਾ ਹੀ ਨੈਗੇਟਿਵ ਰੂਪ ਹੈ, ਉਹ ਵੀ ਆਸ ਹੀ ਹੈ, ਬਸ ਹਾਰੀ ਹੋਈ ਆਸ। ਅਸਲ ਮੁਕਤੀ ਉਦੋਂ ਹੈ ਜਦੋਂ ਸਾਡੀ ਚੇਤਨਾ ਇਹਨਾਂ ਦੋਵਾਂ ਤੋਂ ਪਾਰ ਹੋ ਜਾਂਦੀ ਹੈ। ਨਾ ਆਸ਼ਾ ਰਹੇ, ਨਾ ਉਸ ਤੋਂ ਉਪਜੇ ਨਿਰਾਸ਼ਾ, ਕਿਉਂਕਿ ਦੋਵੇਂ ਹੀ ਭਵਿੱਖ ਨਾਲ ਜੁੜੇ ਹਨ, ਜਦਕਿ ਜੀਵਨ ਉਹ ਤਾਂ ਵਰਤਮਾਨ ਵਿੱਚ ਹੈ।
ਹੂੰ, ਸਹੀ। ਤਾਂ ਫਿਰ ਅਮ, ਇਸ ਉਮੀਦ ਦੇ ਜਾਲ ਚੋਂ ਨਿਕਲਣ ਦਾ ਰਾਹ ਕੀ ਹੈ? ਤਰੀਕਾ ਕੀ ਹੈ?
ਓਸ਼ੋ ਅਨੁਸਾਰ ਹੱਲ ਹੈ ਯਥਾਰਥ ਵਿੱਚ ਜੀਣਾ, ਯਾਨੀ ਜੋ ਹੁਣ ਹੈ, ਇਸ ਪਲ ਵਿੱਚ ਹੈ, ਉਸ ਨੂੰ ਪੂਰੀ ਤਰ੍ਹਾਂ ਸਵੀਕਾਰ ਕਰਨਾ ਤੇ ਜੀਣਾ।
ਹਾਂਜੀ।
ਉਹ ਇੱਕ ਉਦਾਹਰਣ ਦਿੰਦੇ ਹਨ ਕਿ ਜੇ ਭੁੱਖ ਲੱਗੀ ਹੈ ਤਾਂ ਰਾਜ ਮਹਿਲ ਦੇ ਸ਼ਾਹੀ ਭੋਜਨਾਂ ਦੇ ਸੁਪਨੇ ਦੇਖਣ ਨਾਲ ਪੇਟ ਥੋੜੀ ਭਰੇਗਾ।
ਨਹੀਂ ਭਰਦਾ। चाहे राजमहल का सपना देखो, उससे खून नहीं बनेगा। ਇਸ ਦੀ ਬਜਾਏ ਭਾਵੇਂ ਹੱਥ ਵਿੱਚ ਸੁੱਕੀ ਰੋਟੀ ਹੀ ਕਿਉਂ ਨਾ ਹੋਵੇ, ਉਸ ਨੂੰ ਖਾ ਲੈਣਾ ਬਿਹਤਰ ਹੈ, ਕਿਉਂਕਿ ਅਸਲੀਅਤ ਭਾਵੇਂ ਕਿੰਨੀ ਵੀ ਸਧਾਰਨ ਲੱਗੇ, ਉਹ ਭਰਮਾਂ ਭਰੇ ਸੁਪਨਿਆਂ ਤੋਂ ਹਜ਼ਾਰ ਗੁਣਾ ਚੰਗੀ ਹੈ, ਕਿਉਂਕਿ ਉਹ ਸੱਚੀ ਹੈ।
ਬਿਲਕੁਲ।
ਤੇ ਇੱਥੇ ਹੀ ਓਸ਼ੋ ਸੰਨਿਆਸ ਦੀ ਗੱਲ ਕਰਦੇ ਨੇ, ਪਰ ਇੱਕ ਬਿਲਕੁਲ ਨਵੇਂ ਅਰਥ ਵਿੱਚ, ਇੱਕ ਵੱਖਰੇ ਤਰੀਕੇ ਨਾਲ। ਉਹਨਾਂ ਲਈ ਸੰਨਿਆਸ ਦਾ ਮਤਲਬ ਦੁਨੀਆ ਤੋਂ ਭੱਜਣਾ ਨਹੀਂ ਹੈ, ਨਹੀਂ, ਸਗੋਂ ਦੁਨੀਆ ਵਿੱਚ ਵਾਸਨਾ ਯਾਨੀ ਇੱਛਾ, ਜੋ ਆਸ਼ਾ ਤੋਂ ਹੀ ਜਨਮ ਲੈਂਦੀ ਹੈ, ਉਸ ਦੇ ਰਾਹੀਂ ਜੀਣ ਦੀ ਬਜਾਏ ਧਿਆਨ ਯਾਨੀ ਜਾਗਰੂਕਤਾ, ਅਵੇਅਰਨੈਸ, ਉਸ ਦੇ ਨਾਲ ਜੀਣਾ ਹੈ।
ਹਾਂ, ਓਸ਼ੋ ਦਾ ਜ਼ੋਰ ਇਸੇ ਗੱਲ ਤੇ ਹੈ ਕਿ ਅਸਤਿਤਵ ਨੂੰ, ਇਸ ਜੀਵਨ ਨੂੰ ਵਾਸਨਾ ਜਾਂ ਉਮੀਦ ਦੇ ਫਿਲਟਰ ਰਾਹੀਂ ਨਹੀਂ ਦੇਖਣਾ, ਸਗੋਂ ਧਿਆਨ ਦੇ ਮਾਧਿਅਮ ਨਾਲ ਜੀਓ। ਜਿਵੇਂ ਉਹ ਕਹਿੰਦੇ ਨੇ, "अस्तित्व को वासना के माध्यम से मत जियो, इसे ही मैं संन्यास करता हूं, संसार को पूरी तरह जियो ध्यान के माध्यम से।" ਉਹਨਾਂ ਲਈ ਇਹ ਧਿਆਨ ਹੀ ਅਸਲ ਸੰਨਿਆਸ ਹੈ। ਭੱਜਣਾ ਨਹੀਂ, ਸਗੋਂ ਪੂਰੀ ਹਾਜ਼ਰੀ ਨਾਲ, ਪੂਰੀ ਜਾਗਰੂਕਤਾ ਨਾਲ ਜੀਵਨ ਦੇ ਹਰ ਪਹਿਲੂ ਨੂੰ ਜੀਣਾ, ਬਿਨਾਂ ਭਵਿੱਖ ਦੀਆਂ ਉਮੀਦਾਂ ਜਾਂ ਬੀਤੇ ਦੇ ਪਛਤਾਵਿਆਂ ਦੇ।
ਤਾਂ ਫਿਰ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਅਸੀਂ ਆਪਣੀਆਂ ਰੋਜ਼ਾਨਾ ਦੀਆਂ ਉਮੀਦਾਂ, ਭਾਵੇਂ ਉਹ ਕਿੰਨੀਆਂ ਵੀ ਛੋਟੀਆਂ ਕਿਉਂ ਨਾ ਹੋਣ, ਉਹਨਾਂ ਦੀ ਪਛਾਣ ਕਰਨ ਲਈ ਤਿਆਰ ਹਾਂ, ਉਹਨਾਂ ਨੂੰ ਦੇਖਣ ਲਈ?
ਹੂੰ।
ਕੀ ਇਹ ਦੇਖਿਆ ਜਾ ਸਕਦਾ ਹੈ ਕਿ ਇਹ ਉਮੀਦਾਂ ਕਿਵੇਂ ਸਾਨੂੰ ਵਰਤਮਾਨ ਦੀ ਅਸਲੀਅਤ ਨੂੰ ਮਤਲਬ ਪੂਰੀ ਤਰ੍ਹਾਂ ਜੀਣ ਤੋਂ ਰੋਕ ਰਹੀਆਂ ਹਨ? ਅਗਲੀ ਵਾਰ ਜਦੋਂ ਕੋਈ ਕਿਸੇ ਨਤੀਜੇ ਦੀ ਉਡੀਕ ਕਰ ਰਿਹਾ ਹੋਵੇ, ਕਿਸੇ ਚੀਜ਼ ਦੀ ਆਸ ਲਾਈ ਬੈਠਾ ਹੋਵੇ, ਕੀ ਇਹ ਪਛਾਣਿਆ ਜਾ ਸਕਦਾ ਹੈ ਕਿ ਉਮੀਦ ਕਿੱਥੇ ਖਤਮ ਹੁੰਦੀ ਹੈ ਤੇ ਅਸਲੀਅਤ ਕਿੱਥੋਂ ਸ਼ੁਰੂ ਹੁੰਦੀ ਹੈ? ਇਹ ਇੱਕ ਅ, ਵੱਡਾ ਸਵਾਲ ਹੈ। ਜੇਕਰ ਤੁਹਾਨੂੰ ਇਹ ਚਰਚਾ ਪਸੰਦ ਆਈ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਿਰਪਾ ਕਰਕੇ ਆਪਣੇ ਸੁਝਾਅ ਸਾਨੂੰ ਟਿੱਪਣੀਆਂ ਵਿੱਚ ਦੱਸੋ ਤੇ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।